ਪ੍ਰੇਮ ਪਟੋਲਾ ਤੈ ਸਹਿ ਦਿਤਾ ਢਕਣ ਕੂ ਪਤ ਮੇਰੀ। ਸਤਿਗੁਰੂ ਗਰੀਬ ਨਵਾਜ ਜੀ ਬਚਨ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਇੱਜ਼ਤ ਢੱਕ ਰੱਖਣ ਲਈ ਤੈਂ ਖਸਮ ਨੇ ਮੈਨੂੰ ਆਪਣਾ ਪਿਆਰ ਰੂਪ ਰੇਸ਼ਮੀ ਕੱਪੜਾ ਦਿੱਤਾ ਹੋਇਆ ਹੈ। ਜਿਸ ਤਰ੍ਹਾਂ ਸਰੀਰ ਨੂੰ ਢੱਕਣ ਵਾਸਤੇ ਸਰੀਰ ਦੇ ਉੱਪਰ ਵਸਤਰ ਪਾਏ ਜਾਂਦੇ ਹਨ, ਇਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਆਪਣੀ ਪੱਤ ਰੱਖਣ ਵਾਸਤੇ, ਇੱਜ਼ਤ ਰੱਖਣ ਵਾਸਤੇ ਨਾਮ ਰੂਪੀ ਵਸਤਰ ਪਾਉਣਾ ਮਨੁੱਖ ਵਾਸਤੇ ਲਾਜ਼ਮੀ ਹੈ। ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਉਂਦਾ ਹੈ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਗਾ। ਤੇ ਜਿਹੜਾ ਨਾਮ ਜਪਦਾ ਹੈ, ਪਾਤਸ਼ਾਹ ਜੀ ਕਹਿੰਦੇ ਆਪਣੀ ਇੱਜ਼ਤ ਲੈ ਕੇ ਉਸ ਨਿਰੰਕਾਰ ਦੀ ਦਰਗਾਹ ਦੇ ਵਿੱਚ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਅਕਾਲ ਪੁਰਖ ਜੀ ਨੂੰ ਕਿ ਇੱਜ਼ਤ ਢੱਕ ਰੱਖਣ ਲਈ ਹੇ ਪ੍ਰਭੂ ਜੀ, ਤੈਂ ਖਸਮ ਨੇ ਮੈਨੂੰ ਆਪਣਾ ਪਿਆਰ ਰੂਪੀ ਰੇਸ਼ਮੀ ਕੱਪੜਾ ਦਿੱਤਾ ਹੈ। ਦਾਨਾ ਬੀਨਾ ਸਾਈ ਮੈਂਡਾ, ਨਾਨਕ ਸਾਰ ਨ ਜਾਣਾ ਤੇਰੀ। ਤੂੰ ਮੇਰਾ ਖਸਮ ਮੇਰੇ ਦਿਲ ਦੀ ਜਾਣਨ ਵਾਲਾ ਹੈ, ਪਰ ਮੈਂ ਤੇਰੀ ਕਦਰ ਨਹੀਂ ਜਾਤੀ। ਭਾਵ ਕਦਰ ਕੀਮਤ ਨੂੰ ਆਪ ਜੀ ਨੂੰ ਮੈਂ ਸਮਝਣਾ ਨਹੀਂ ਕੀਤਾ ਹੈ, ਪਾਉਣਾ ਨਹੀਂ ਕੀਤਾ ਹੈ। ਨਾਨਕ ਕਹਿ ਰਹੇ ਨੇ, ਭਾਵ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਵੱਡਿਆਂ ਦੀ ਮੋਹਰ ਲਾ ਕੇ ਕਿ ਅਕਾਲ ਪੁਰਖ ਜੀ ਤੈਂ ਸਾਨੂੰ ਸਭ ਕੁਝ ਦਿੱਤਾ ਹੋਇਆ ਹੈ ਤੇ ਸਾਡੇ ਦਿਲ ਦੀ ਗੱਲ ਨੂੰ ਜਾਣਦਾ ਹੈ, ਪਰ ਅਸੀਂ ਜਿਹੜੇ ਇਨਸਾਨ ਹਾਂ, ਕਲਯੁਗੀ ਜੀਵ ਹਾਂ, ਅਸੀਂ ਤੇਰੀ ਕਦਰ ਨਹੀਂ ਜਾਣਦੇ ਹਾਂ, ਤੇਰੀ ਕਦਰ ਨੂੰ ਅਸੀਂ ਪਹਿਚਾਣਦੇ ਨਹੀਂ ਹਾਂ। ਮਹੱਲਾ ਪੰਜਵਾਂ। ਤੈਂਡੈ ਸਿਮਰਨ ਹਬ ਕਿਛ ਲੱਧਮ, ਵੇਖਮ ਨਾ ਡਿਠਮ ਕੋਈ। ਹੇ ਪ੍ਰਭੂ ਜੀ, ਤੇਰੇ ਸਿਮਰਨ ਦੀ ਬਰਕਤ ਨਾਲ ਮੈਂ ਮਨ ਨੂੰ ਹਰੇਕ ਪਦਾਰਥ ਲੱਭ ਲਿਆ ਹੈ ਤੇ ਜ਼ਿੰਦਗੀ ਵਿੱਚ ਕੋਈ ਔਖਿਆਈ ਨਹੀਂ ਵੇਖੀ ਹੈ। ਜਿਹੜਾ ਨਾਮ ਜਪਦਾ ਹੈ, ਸਿਮਰਨ ਕਰਦਾ, ਪਾਤਸ਼ਾਹ ਜੀ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਕੋਈ ਵੀ ਵਸਤੂ ਲੁਕਾ ਕੇ ਨਹੀਂ ਰੱਖਦਾ, ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ, ਮਨ ਦੀ ਭਾਵਨਾ ਪੂਰੀ ਹੁੰਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਮੈਂ ਤੇ ਸਾਰੇ ਪਦਾਰਥ ਲੱਭ ਲਏ ਨੇ ਆਪ ਜੀ ਦਾ ਸਿਮਰਨ ਕਰਕੇ, ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈ ਮੈਨੂੰ। ਤੇ ਆਪ ਜੀ ਦੇ ਸਿਮਰਨ ਕਰਕੇ, ਬੰਦਗੀ ਕਰਕੇ, ਭਾਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਅਸੀਂ ਜਾਣਦੇ ਹਾਂ ਸਮਾਂ ਆ ਰਿਹਾ ਹੈ, ਸ਼ਹਾਦਤ ਦਾ ਦਿਨ ਆ ਰਹੇ ਨੇ ਸਤਿਗੁਰਾਂ ਦੇ, ਪਰ ਸਾਹਿਬ ਜੀ ਕਹਿੰਦੇ ਫਿਰ ਵੀ ਮੈਨੂੰ ਔਖਿਆਈ ਦਾ ਸਮਾਂ ਨਹੀਂ ਕੋਈ ਦੇਖਣ ਨੂੰ ਮਿਲਿਆ, ਕਿਉਂਕਿ ਦੁੱਖ ਸੁੱਖ ਜਿਹੜੇ ਨੇ ਸਤਿਗੁਰੂ ਜੀ ਕਹਿੰਦੇ ਇਹ ਅਕਾਲ ਪੁਰਖ ਵਾਹਿਗੁਰੂ ਜੀ ਮੇਰੇ ਕਰਮਾਂ ਦੇ ਨੇ। ਇਸ ਕਰਕੇ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਹ ਇਹ ਗਿਆਨ ਹਾਸਲ ਕਰ ਲੈਂਦਾ ਕਿ ਉਹਦੇ ਤਨ ਨੂੰ ਜਿੰਨੇ ਵੀ ਦੁੱਖ ਆਉਣ ਕੋਈ ਪਰਵਾਹ ਨਹੀਂ ਹੈ। ਤਨ ਬੇਸ਼ੱਕ ਦੁੱਖ ਮਨਾਉਂਦਾ ਹੈ, ਤਨ ਨੂੰ ਦੁੱਖ ਨੇ, ਪਰ ਮਨ ਜਿਹੜਾ ਹੈ ਗੁਰੂ ਚਰਨਾਂ ਨਾਲ ਜੁੜਿਆ ਰਹਿੰਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਔਖਾਈ ਨਹੀਂ ਵੇਖੀ ਹੈ ਆਪ ਜੀ ਦੀ ਕਿਰਪਾ ਸਦਕਾ ਕੋਈ। ਜਿਸ ਪਤ ਰਖੈ ਸੱਚਾ ਸਾਹਿਬ, ਨਾਨਕ ਮੇਟ ਨਾ ਸਕੈ ਕੋਈ। ਇਸ ਕਰਕੇ ਵੱਡਿਆਂ ਦੀ ਮੁਹਰ ਲਾ ਕੇ ਵਚਨ ਕਰਦੇ ਨੇ, ਹੇ ਨਾਨਕ, ਜਿਸ ਮਨੁੱਖ ਦੀ ਇੱਜ਼ਤ ਮਾਲਕ ਆਪ ਰੱਖੇ, ਉਸਦੀ ਇੱਜ਼ਤ ਨੂੰ ਹੋਰ ਕੋਈ ਨਹੀਂ ਮਿਟਾ ਸਕਦਾ ਹੈ। ਪੌੜੀ। ਹੋਵੈ ਸੁਖ ਘਣਾ ਦੇ ਧਿਆਈਐ ਧਿਆਇਐ। ਪਾਤਸ਼ਾਹ ਜੀ ਕਹਿੰਦੇ ਪਿਆਰਾ ਪ੍ਰਭੂ, ਜੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰੀਏ ਤਾਂ ਬਹੁਤ ਹੀ ਸੁੱਖ ਹੁੰਦਾ ਹੈ, ਬਹੁਤ ਹੀ ਸੁੱਖ ਪ੍ਰਾਪਤ ਹੁੰਦਾ ਹੈ ਜਦੋਂ ਅਕਾਲ ਪੁਰਖ ਜੀ ਦਾ ਨਾਮ ਜਪਿਆ ਜਾਂਦਾ ਹੈ। ਬੰਜੈ ਰੋਗਾਂ ਘਾਣ ਹਰ ਗੁਣ ਗਾਇਐ। ਜੇ ਹਰੀ ਦੇ ਗੁਣ ਗਾਈਏ, ਸਤਿਗੁਰੂ ਜੀ ਕਹਿੰਦੇ ਤਾਂ ਭਾਈ ਤੇਰੇ ਰੋਗਾਂ ਦਾ ਘਾਣ, ਭਾਵ ਕਿ ਸਾਰੇ ਰੋਗ ਹੀ ਨਾਸ ਹੋ ਜਾਂਦੇ ਹਨ। ਅੰਦਰ ਵਰਤੈ ਠਾਂਡ ਪ੍ਰਭ ਚਿਤ ਆਇਐ। ਜੇ ਪ੍ਰਭੂ ਚਿੱਤ ਵਿੱਚ ਆ ਕੇ ਵਸੇ ਤਾਂ ਭਾਈ ਚਿੱਤ ਵਿੱਚ ਠੰਡ ਪੈ ਜਾਂਦੀ ਹੈ। ਜਿਹੜਾ ਮਨ ਸਾਡਾ ਹਰ ਵੇਲੇ ਕਲਪਦਾ ਰਹਿੰਦਾ ਹੈ, ਹਰ ਵੇਲੇ ਤੜਪਦਾ ਰਹਿੰਦਾ ਹੈ, ਹਰ ਵੇਲੇ ਦੌੜਦਾ ਰਹਿੰਦਾ ਹੈ ਇੱਧਰ ਉੱਧਰ ਮਾਇਆ ਦੀ ਖਾਤਰ, ਪਾਤਸ਼ਾਹ ਕਹਿੰਦੇ ਫਿਰ ਇਹ ਚਿੱਤ ਦੇ ਵਿੱਚ ਜੇ ਨਾਨਕ ਨਾਮ ਵਸ ਜਾਏ, ਪ੍ਰਭੂ ਚਿੱਤ ਵਿੱਚ ਆ ਕੇ ਵਸ ਜਾਏ, ਫਿਰ ਇਹ ਚਿੱਤ ਵਿੱਚ ਠੰਡ ਪੈ ਜਾਂਦੀ ਹੈ। ਪੂਰਨ ਹੋਵੈ ਆਸ ਨਾਏ ਮਨ ਵਸਾਇਐ। ਜੇ ਪ੍ਰਭੂ ਦਾ ਨਾਮ ਮਨ ਵਿੱਚ ਵਸ ਪਵੇ, ਸਤਿਗੁਰੂ ਜੀ ਕਹਿੰਦੇ ਤਾਂ ਆਸ ਪੂਰੀ ਹੋ ਜਾਂਦੀ ਹੈ, ਜਿਹੜੀ ਵੀ ਆਸ, ਜਿਹੜੀ ਵੀ ਮਨਸਾ ਮਨ ਦੀ ਹੁੰਦੀ ਹੈ, ਭਾਵ ਆਸਾ ਤ੍ਰਿਸ਼ਨਾ ਆਦਿਕ ਸਾਰੀਆਂ ਮਿਟ ਜਾਂਦੀਆਂ ਹਨ। ਹੋਏ ਨਾ ਲੱਗੈ ਵਿਘਨ ਆਪ ਗਵਾਇਐ। ਜੇ ਕੋਈ ਭਾਈ ਆਪਾ ਭਾਵ ਮਿਟ ਗਵਾ ਦੇਵੇ, ਆਪਣੇ ਅੰਦਰੋਂ ਹਉਮੈ ਅਹੰਕਾਰ ਆਦਿਕ ਨੂੰ ਕੱਢ ਦੇਵੇ, ਤਾਂ ਸਤਿਗੁਰੂ ਜੀ ਕਹਿੰਦੇ ਜ਼ਿੰਦਗੀ ਦੇ ਰਾਹ ਵਿੱਚ ਫਿਰ ਕੋਈ ਔਕੜ ਨਹੀਂ ਆਉਂਦੀ ਹੈ। ਗਿਆਨ ਪਦਾਰਥ ਮਤ ਗੁਰ ਤੇ ਪਾਇਐ।
ਜੇ ਸਤਿਗੁਰੂ ਦੀ ਮੱਤ ਹਾਸਲ ਕਰੀਏ ਤਾਂ ਪ੍ਰਭੂ ਗਿਆਨ ਦਾ ਖਜ਼ਾਨਾ ਮਿਲ ਜਾਂਦਾ ਹੈ। ਤਿਨ ਪਾਏ ਸਭੇ ਥੋਕ ਜਿਸ ਆਪ ਦਿਵਾਇ। ਸਾਹਿਬ ਜੀ ਕਹਿੰਦੇ ਭਾਈ, ਪਰ ਇਹ ਵਸਤੂ, ਇਹ ਸਾਰੇ ਪਦਾਰਥ ਉਸ ਮਨੁੱਖ ਨੂੰ ਪ੍ਰਾਪਤ ਹੁੰਦੇ ਨੇ, ਉਸ ਮਨੁੱਖ ਨੇ ਪ੍ਰਾਪਤ ਕੀਤੇ ਨੇ ਜਿਸ ਨੂੰ ਪ੍ਰਭੂ ਨੇ ਆਪ ਗੁਰੂ ਦੇ ਰਾਹੀਂ ਦਿਵਾਏ ਹਨ। ਭਾਵ ਆਪ ਕਿਰਪਾ ਕਰਕੇ ਗੁਰੂ ਦੇ ਚਰਨਾਂ ਨਾਲ ਜੋੜਿਆ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਜਿਹੜਾ ਮਨੁੱਖ ਨਾਮ ਜਪਦਾ ਹੈ, ਸਾਹਿਬ ਜੀ ਕਹਿੰਦੇ ਉਹਨੂੰ ਸਾਰੇ ਪਦਾਰਥ ਪ੍ਰਾਪਤ ਹੋ ਜਾਂਦੇ ਹਨ। ਤੂੰ ਸਭਨਾ ਕਾ ਖਸਮ ਸਭ ਤੇਰੀ ਛਾਇ। ਹੇ ਪ੍ਰਭੂ ਜੀ, ਹੇ ਅਕਾਲ ਪੁਰਖ ਜੀ, ਤੂੰ ਸਭ ਜੀਵਾਂ ਦਾ ਖਸਮ ਹੈ ਤੇ ਸਾਰੀ ਸ੍ਰਿਸ਼ਟੀ ਤੇਰੇ ਛਾਏ ਹੇਠ ਹੈ, ਤੇਰੀ ਨਿਗਾਹ ਹੇਠ ਹੈ। ਇਸ ਤਰ੍ਹਾਂ ਅੱਜ ਦੇ ਪਾਵਨ ਬਚਨਾਂ ਰਾਹੀਂ ਧੰਨ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਉਹ ਬਖਸ਼ਿਸ਼ ਮਿਹਰ ਕਰਦੇ ਹੋਏ ਸਮਝਾਉਣਾ ਕੀਤਾ ਕਿ ਭਾਈ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਜਿਹੜਾ ਵੀ ਜੁੜ ਜੁੜ ਕੇ ਗੁਰੂ ਦੇ ਰਾਹੀਂ ਗੁਰੂ ਤੋਂ ਪਾਵਨ ਨਾਮ ਦੀ ਦਾਤ ਪ੍ਰਾਪਤ ਕਰਕੇ ਨਾਮ ਜਪਦਾ ਹੈ ਤੇ ਅਕਾਲ ਪੁਰਖ ਵਾਹਿਗੁਰੂ ਫਿਰ ਸਾਰੀ ਸੁੱਖ ਉਸ ਦੀ ਝੋਲੀ ਵਿੱਚ ਪਾ ਦਿੰਦਾ ਹੈ। ਸਾਰੇ ਪਦਾਰਥ ਉਸ ਮਨੁੱਖ ਨੂੰ ਪ੍ਰਾਪਤ ਹੋ ਜਾਂਦੇ ਹਨ, ਜਿੰਨੇ ਵੀ ਸੰਸਾਰ ਦੇ ਸੁੱਖ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਤੂੰ ਸਭਨਾ ਕਾ ਖਸਮ ਸਭ ਤੇਰੀ ਛਾਇ ਹੈ। ਕਿ ਉਹ ਅਕਾਲ ਪੁਰਖ ਵਾਹਿਗੁਰੂ ਹੀ ਸਭਨਾਂ ਦਾ ਖਸਮ ਹੈ, ਸਾਰਿਆਂ ਦਾ ਮਾਲਕ ਹੈ ਤੇ ਸਾਰੀ ਸ੍ਰਿਸ਼ਟੀ ਉਸਦੇ ਛਾਏ, ਉਹਦੇ ਸਾਏ ਹੇਠ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ, ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਇਸ ਮਨੁੱਖਾ ਜਨਮ ਦੀ ਕਦਰ ਨੂੰ ਸਮਝੀਏ, ਨਾਮ ਜਪ ਕੇ ਮਨੁੱਖਾ ਜਨਮ ਨੂੰ ਸਫਲ ਕਰੀਏ।